ਕਾਂਗਰਸ ਦੇ ਸੀਨੀਅਰ ਲੀਡਰ ਨਵਜੋਤ ਸਿੰਘ ਸਿੱਧੂ ਆਪਣੇ ਇੱਕ ਬਿਆਨ ਨੂੰ ਲੈ ਕੇ ਲਗਾਤਾਰ ਫਸਦੇ ਨਜ਼ਰ ਆ ਰਹੇ ਹੈ। ਅਜੇ ਤੱਕ ਸਿਆਸੀ ਦਬਾਅ ਇਹ ਸੁਣਿਆ ਸੀਗਾ ਪੈਂਦਾ ਸਿਆਸਤਦਾਨ ਦੇ ਉੱਤੇ, ਪਰ ਬਾਹਰੀ ਦਬਾਅ ਜਿਹੜਾ ਹੈ ਇਹ ਹੁਣ ਨਵਜੋਤ ਸਿੰਘ ਸਿੱਧੂ ਦੇ ਉੱਤੇ ਬਹਿਣ ਲੱਗ ਗਿਆ ਆ। ਨਵਜੋਤ ਸਿੰਘ ਸਿੱਧੂ ਹੁਣ ਘਿਰਦੇ ਨਜ਼ਰ ਆ ਰਹੇ ਆ ਔਰ ਇਹੋ ਜਿਹੇ ਘਿਰ ਗਏ ਨੇ ਕਿ ਉਹਨਾਂ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ। ਸਾਢੇ ਅੱਠ ਸੌ ਕਰੋੜ ਦਾ ਨੋਟਿਸ ਕਿਹਾ ਜਾ ਰਿਹਾ ਕਿ ਜਾਰੀ ਕੀਤਾ ਗਿਆ ਔਰ ਛੱਤੀਸਗੜ੍ਹ ਦੀ ਸਿਵਲ ਸੁਸਾਇਟੀ ਵੱਲੋਂ ਇਹ ਨੋਟਿਸ ਜਿਹੜਾ ਉਹ ਜਾਰੀ ਹੋਇਆ। ਇਸ ਨੋਟਿਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਜਾਂ ਤਾਂ ਤੁਸੀਂ ਆਪਣੇ ਦਿੱਤੇ ਬਿਆਨਾਂ ਨੂੰ ਵਾਪਸ ਲੈ ਲਓ ਜਾਂ ਫਿਰ ਉਹਨਾਂ ਨੂੰ ਪ੍ਰੂਵ ਕਰ ਦਿਓ, ਤੇ ਨਹੀਂ ਕਰ ਸਕਦੇ, ਤੱਥਾਂ ਦੇ ਆਧਾਰ ਤੇ ਪ੍ਰੂਵ ਨਹੀਂ ਕਰ ਸਕਦੇ, ਤਾਂ ਫਿਰ ਅਦਾਲਤੀ ਕਾਰਵਾਈ ਲਈ ਤਿਆਰ ਰਿਹਾ ਜਾਵੇ। ਔਰ ਇਹ ਦੱਸਿਆ ਜਾ ਰਿਹਾ ਕਿ ਸਾਢੇ ਅੱਠ ਸੌ ਕਰੋੜ ਦਾ ਇਹ ਨੋਟਿਸ ਜਿਹੜਾ ਉਹ ਜਾਰੀ ਹੋਇਆ ਨਵਜੋਤ ਸਿੰਘ ਸਿੱਧੂ ਨੂੰ। ਦਰਅਸਲ ਨਵਜੋਤ ਸਿੰਘ ਸਿੱਧੂ ਲੰਘੇ ਦਿਨੀ ਇੱਕ ਪ੍ਰੈਸ ਕਾਨਫਰੰਸ ਕਰਦੇ ਆਪਣੀ ਧਰਮ ਪਤਨੀ ਦੀ ਸਿਹਤਯਾਬੀ ਨੂੰ ਲੈ ਕੇ, ਡਾਕਟਰ ਨਵਜੋਤ ਕੌਰ ਸਿੱਧੂ ਦੀ ਸਿਹਤਯਾਬੀ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕਰਦੇ ਆ, ਜਿਹਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਸਾਫ਼ ਕਿਹਾ ਸੀ ਕਿ ਆਯੁਰਵੈਦਿਕ ਤਰੀਕੇ ਦੇ ਨਾਲ ਉਹਨਾਂ ਦੇ ਧਰਮ ਪਤਨੀ ਦਾ ਜਿਹੜਾ ਕੈਂਸਰ ਹੈ ਉਹ ਠੀਕ ਹੋ ਗਿਆ ਸੀ। ਨਵਜੋਤ ਸਿੰਘ ਸਿੱਧੂ ਨੇ ਤਕਰੀਰ ਅੱਗੇ ਰੱਖੀ ਸੀ, ਉਹਨਾਂ ਨੇ ਸਾਫ਼ ਕਿਹਾ ਸੀ ਕਿ ਉਹਨਾਂ ਨੇ ਆਪਣੀ ਪਤਨੀ ਨੂੰ ਨਿੰਮ ਦਾ ਪਾਣੀ ਦਿੱਤਾ, ਨਿੰਬੂ ਪਾਣੀ ਦਿੱਤਾ, ਆਯੁਰਵੈਦਿਕ ਸਮੱਗਰੀ ਜਿਹੜੀ ਆ ਉਹਨਾਂ ਨੂੰ ਮੁਹੱਈਆ ਕਰਵਾਈ, ਚਿੱਟੇ ਪਦਾਰਥ ਸੰਪੂਰਨ ਤੌਰ ਦੇ ਉੱਤੇ ਛੱਡ ਦਿੱਤੇ ਔਰ ਕਣਕ ਵੀ ਜਿਹੜੀ ਆ ਉਹ ਕਹਿੰਦੇ ਉਹ ਛੱਡ ਦਿੱਤੀ, ਯਾਨੀ ਕਿ ਸਾਰਾ ਕੁਝ ਜੋ ਆਯੁਰਵੇਦ ਦੇ ਹਿਸਾਬ ਦੇ ਨਾਲ ਸਹੀ ਰਹਿੰਦਾ ਆ ਉਹ ਨਵਜੋਤ ਸਿੰਘ ਸਿੱਧੂ ਦੇ ਬਕੌਲ ਉਹਨਾਂ ਨੇ ਕੀਤਾ ਔਰ ਉਹਨਾਂ ਦੇ ਧਰਮ ਪਤਨੀ ਦਾ ਜਿਹੜਾ ਫੋਰਥ ਗ੍ਰੇਡ ਕੈਂਸਰ ਸੀਗਾ ਉਹ ਠੀਕ ਹੋ ਗਿਆ, ਉਹ ਉਸ ਤੋਂ ਰਿਵਾਈਵ ਕਰ ਗਏ ਡਾਕਟਰ ਨਵਜੋਤ ਕੌਰ ਸਿੱਧੂ। ਇਹ ਗੱਲਾਂ ਨਵਜੋਤ ਸਿੰਘ ਸਿੱਧੂ ਨੇ ਅੱਗੇ ਰੱਖੀਆਂ ਤੇ ਜਿਸ ਤੋਂ ਬਾਅਦ ਅਚਾਨਕ ਵਿਵਾਦ ਖੜਾ ਹੋ ਗਿਆ, ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਪਰ ਇੱਥੇ ਆ ਕੇ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਉਸ ਕਾਨਫਰੰਸ ਦੇ ਵਿੱਚ ਡਾਕਟਰਸ ਦਾ ਜ਼ਿਕਰ ਵੀ ਕੀਤਾ ਸੀ, ਡਾਕਟਰਸ ਦੀ ਮਦਦ ਦਾ ਜ਼ਿਕਰ ਵੀ ਕੀਤਾ ਸੀਗਾ, ਡਾਕਟਰਸ ਨੇ ਕਿਵੇਂ ਪੱਬਾਂ ਭਾਰ ਹੋ ਕੇ ਮਦਦ ਕੀਤੀ ਹੈ ਨਵਜੋਤ ਕੌਰ ਸਿੱਧੂ ਦੀ ਜਾਂ ਸਿੱਧੂ ਪਰਿਵਾਰ ਦੀ, ਉਹ ਵੀ ਜ਼ਿਕਰ ਕੀਤਾ ਸੀ। ਪਟਿਆਲਾ ਦਾ ਮਹਿੰਦਰਾ ਹਸਪਤਾਲ ਜਿਹੜਾ ਉਸ ਦਾ ਜ਼ਿਕਰ ਕੀਤਾ ਗਿਆ, ਇੱਥੋਂ ਤੱਕ ਕਿ ਕਈ ਡਾਕਟਰਸ ਦਾ ਨਾਮ ਵੀ ਨਵਜੋਤ ਸਿੰਘ ਸਿੱਧੂ ਨੇ ਸਾਹਮਣੇ ਲਿਆਂਦਾ, ਪਰ ਇਸ ਦੇ ਬਾਵਜੂਦ ਇਸ ਗੱਲ ਦੇ ਉੱਤੇ ਲੋਕ ਫਿਕਸੇਟ ਕਰ ਗਏ ਔਰ ਇਹ ਨੋਟਿਸ ਜਿਹੜਾ ਉਹ ਭੇਜ ਦਿੱਤਾ ਗਿਆ। ਹਾਲਾਂਕਿ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਹੈ ਉਹ ਹੋ ਸਕਦਾ ਹੈ ਕਿ ਇੱਕ ਵੱਖਰਾ ਪੱਖ ਹੋਵੇ, ਪਰ ਪਰ ਇਸ ਮਾਮਲੇ ਸੰਬੰਧੀ ਆਖਰ ਨੂੰ ਇੱਕ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਛੱਤੀਸਗੜ੍ਹ ਤੋਂ ਨੋਟਿਸ ਜਾਰੀ ਹੋਇਆ ਔਰ ਨਵਜੋਤ ਸਿੰਘ ਸਿੱਧੂ ਇਸ ਵਿੱਚ ਘਿਰਦੇ ਨਜ਼ਰ ਆ ਰਹੇ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਨਵਜੋਤ ਸਿੰਘ ਸਿੱਧੂ ਵਾਸਤੇ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.